ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਖੜੇ ਆ ਇਸ ਟਾਈਮ ਤੁਸੀਂ ਬੰਨ ਤੇ ਸੁਲਤਾਨ ਵਾਲੇ, ਨਿਜ਼ਾਮ ਵਾਲਾ, ਸੌਰੀ, ਸੁਲਤਾਨ ਵਾਲੇ ਕੋਲ ਨਿਜ਼ਾਮ ਵਾਲਾ।
ਨਿਜ਼ਾਮ ਵਾਲਾ ਜੀ।
ਆ ਵੀਰ ਖੜੇ ਨੇ, ਆਪਾਂ ਇਹਨਾਂ ਤੋਂ ਜਾਣਦੇ ਆ ਵੀ ਪਾਣੀ ਦੀ ਇਸ ਟਾਈਮ ਕੀ ਸਥਿਤੀ ਹੈ, ਕਿੰਨਾ ਉਤਰਿਆ ਹੈ, ਕਿਵੇਂ ਆ। ਇੱਕ ਅੱਜ ਡੀਜ਼ਲ ਦੀ ਸੇਵਾ ਆਈ ਹੈ, ਉਹ ਵੀਰਾਂ ਨੂੰ ਜਾਣਦੇ ਆ ਵੀ ਡੀਜ਼ਲ ਦੀ ਸੇਵਾ ਕੌਣ ਕਰਕੇ ਗਿਆ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਆਪਣੇ ਮੰਗਾ ਸਿੰਘ ਜੀ। ਮੰਗਾ ਸਿੰਘ ਜੀ, ਦੱਸੋ ਪਾਣੀ ਦਾ ਹੁਣ ਕੀ ਲੈਵਲ ਚੱਲਦਾ ਪਿਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਪਾਣੀ ਦਾ ਲੈਵਲ ਵੀਰ ਜੀ, ਉਹ ਕੋਠੀ ਵੇਖ ਲਓ, ਉਹ ਦੋ ਵਾਰ ਨੰਗੇ ਸੀ ਹੁੰਦੇ ਜੀ। ਉਹ ਮਾਰ ਕੇ ਕੈਮਰਾ ਵਿਖਾਓ ਸਾਹਮਣੇ। ਦੋ ਵਾਰ ਨੰਗੇ ਸੀ, ਮੈਨੂੰ ਲੱਗਦਾ ਤਿੰਨ ਫੁੱਟ ਪਾਣੀ ਡਾਊਨ ਹੋ ਗਿਆ ਜੀ।
ਅੱਛਾ, ਤਿੰਨ ਫੁੱਟ
ਤਿੰਨ ਸਾਢੇ ਤਿੰਨ ਫੁੱਟ,
ਹਾਂ ਹਾਂਜੀ, ਤਿੰਨ ਫੁੱਟ ਪਾਣੀ ਡਾਊਨ ਹੋ ਗਿਆ।
ਪਾਣੀ ਡਾਊਨ ਹੋ ਗਿਆ ਹੈ।
ਤਿੰਨ ਸਾਢੇ ਤਿੰਨ ਫੁੱਟ
ਜਿੱਥੇ ਸਾਢੇ ਤਿੰਨ ਪੌਣੇ ਚਾਰ ਚੱਲਦਾ ਪਿਆ ਸੀ, ਅੱਜ ਇੱਕ ਲੱਖ ਤੋਂ ਪਲੱਸ, ਲੱਖ ਦੇ ਏੜ ਗੇੜ ਚੱਲਦਾ ਪਿਆ, ਥੋੜਾ ਉੱਤੇ, ਥੋੜਾ ਡਾਊਨ।
ਇੱਕ ਲੱਖ ਪੰਦਰਾਂ ਹਜ਼ਾਰ।
ਹਾਂਜੀ, ਇੱਥੇ ਕੁ ਚੱਲਦਾ ਪਿਆ ਸੀ।
ਤੇ ਮੇਰੇ ਹਿਸਾਬ ਨਾਲ ਹੁਣ ਮੁਸ਼ਕਲਾਂ ਸ਼ੁਰੂ ਹੋਣਗੀਆਂ ਕਿਸਾਨਾਂ ਦੀਆਂ।
ਹਾਂਜੀ ਹਾਂਜੀ ਹਾਂਜੀ, ਕਿਸਾਨਾਂ ਦੇ ਤਾਂ ਹੁਣ ਸ਼ਾਮਤ ਆ ਗਈ ਵਿਚਾਰੇ। ਉਹ ਵੇਖੋ ਸਾਹਮਣੇ, ਨਿਗਾਹ ਮਾਰ ਕੇ ਦਿਖਾਓ। ਹੁਣ ਪਤਾ ਨਹੀਂ ਰੇਤੋਂ ਪੈ ਗਈ ਕਿ ਮਿੱਟੀ ਪੈ ਗਈ ਕੀ, ਉਹ ਉੱਤੇ ਬੰਨ ਚੜਿਆ ਪਿਆ।
ਆ ਸਵੇਰੇ ਜਾਵਾਂਗੇ ਆਪਾਂ ਉੱਥੇ।
ਹਾਂਜੀ ਹਾਂਜੀ ਹਾਂਜੀ, ਫਿਰ ਆਪਾਂ ਬਾਬੇ ਦੀ ਕਿਰਪਾ ਰਹੀ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ, ਸੱਚੇ ਪਾਤਸ਼ਾਹ ਦਿਨ ਚੜਾਵੇ ਸੁੱਖ ਦਾ, ਫਿਰ ਆਪਾਂ ਚੱਲਾਂਗੇ।
ਹਾਂ, ਉਹ ਮਿੱਟੀ ਦਾ ਟਿੱਬਾ ਬਣ ਗਿਆ।
ਦਸ ਮਿੰਟ ਸਾਰੇ ਭਰਾ ਆਪਾਂ ਚੱਲਾਂਗੇ, ਅਗਨ ਬੋਰਡ ਲੈ ਲਾਂਗੇ ਆਪਾਂ ਉਹਨਾਂ ਕੋਲੋਂ, ਯੂਨਾਈਟਿਡ ਸਿੱਖ ਵਾਲਿਆਂ ਕੋਲੋਂ, ਤੇ ਆਪਾਂ ਉੱਥੇ ਗੇੜਾ ਮਾਰ ਕੇ ਆਵਾਂਗੇ ਪੈਲੀਆਂ 'ਚ।
ਚਲੋ ਜਿਵੇਂ ਬੰਨ ਵਿਚਾਰਾ ਰਲ ਮਿਲ ਕੇ ਆਪਾਂ ਐਵੇਂ ਪੱਧਰੀਆਂ ਰਲ ਮਿਲ ਕੇ ਕਰ ਲਾਂਗੇ।
ਹਾਂਜੀ ਹਾਂਜੀ, ਨਹੀਂ ਆਪਾਂ ਭਰਾਵਾਂ ਦੇ ਨਾਲ ਖੜੇ ਆ। ਜਦ ਨੂੰ ਸੰਸਥਾਵਾਂ ਦਾ ਬਹੁਤ ਸੋਚ ਆ। ਅੱਜ ਇੱਕ ਸਾਡੇ ਕੋਲ ਇੱਕ ਸੰਸਥਾ ਆਈ ਲੁਧਿਆਣੇ ਤੋਂ, ਆਲੀਆ ਫਾਊਂਡੇਸ਼ਨ ਵਾਲੇ ਵੀਰ ਆਏ ਸੀ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ। ਅੱਜ ਉਹ ਸਾਡੇ ਕੋਲ ਪੈਟਰੋਲ ਪੰਪ ਹੀ ਲੈ ਕੇ ਆ ਗਏ ਗੁਰੂਆ, ਵੱਡਾ ਪੈਟਰੋਲ ਪੰਪ ਟੈਂਕਰ ਦੇ ਵਿੱਚ ਲੱਗਾ।
ਅੱਛਾ ਜੀ, ਅੱਛਾ,
ਹਾਂਜੀ, ਵੱਡਾ।
ਵੱਡੇ ਟੈਂਕਰ 'ਚ ਪੈਟਰੋਲ ਪੰਪ ਲੈ ਕੇ ਆਏ।
ਅੱਜ ਤਾਂ ਉਹ ਕਮਾਲ ਹੋ ਗਈ। ਅਸੀਂ ਕਿਹਾ ਜੀ ਸਾਡੇ ਟਰੈਕਟਰ ਨੇ ਵੀਹ ਲੀਟਰ ਖਾਦਾ, ਕਿਹਾ ਦਸ ਲੀਟਰ ਖਾਦਾ, ਉਹਦਾ ਟੈਂਕੀਆਂ ਫੁੱਲ ਕਰਾ ਲਓ, ਫਿਰ ਤੂੰ ਟਰੈਕਟਰ ਤੇ ਲਾਉਣਾ ਹੀ ਨਹੀਂ ਅਜੇ ਇੱਥੇ। ਸਾਰਾ ਜਿੰਨੇ ਟਰੈਕਟਰ ਤੇ ਲੱਗੇ ਸੀ ਜੀ, ਅਸੀਂ ਨੇ ਸਾਰੀਆਂ ਟੈਂਕੀਆਂ ਫੁੱਲ ਕਰ ਗਏ।
ਇਹ ਸਾਰੇ ਫੁੱਲ ਕਰ ਗਏ।
ਅੱਜ ਇਹ ਵੀ ਨਹੀਂ ਗੱਲ, ਸਾਡੇ ਚਾਰ ਦਿਨ ਹੋ ਗਏ ਕੰਮ ਬੰਦ ਹੋਏ ਨੂੰ, ਕਿਉਂ ਆਪਣਾ ਪਾਣੀ ਤੁਹਾਨੂੰ ਤੁਹਾਨੂੰ ਪਤਾ ਵੀ ਨਾ ਬੰਦ ਹੋਇਆ ਉੱਥੇ ਟਰੈਕਟਰ ਪੱਖੇ ਪਾਣੀ ਲੱਗਦਾ ਜੀ।
ਹਾਂਜੀ, ਹਾਂ, ਚੱਕੜ ਹੋਇਆ ਉਸੇ।
ਚਾ ਅਸੀਂ ਉਹਨਾਂ ਨੂੰ ਸਿੱਧਾ ਦੱਸਿਆ, ਵੀਰ ਜੀ ਅਸੀਂ ਝੂਠ ਨਹੀਂ ਮਾਰਨਾ, ਅਸੀਂ ਸਿੱਧੀ ਤੁਹਾਡੇ ਨਾਲ ਗੱਲ।
ਹਾਂਜੀ, ਫਿਰ ਉਹ ਟੈਂਕੀਆਂ ਫੁੱਲ ਹੀ ਕਰ ਗਏ।
ਮੈਂ ਕਿਹਾ ਫੁੱਲ ਟੈਂਕੀਆਂ ਦੇ ਜਿੰਨਾ ਮਰਜ਼ੀ, ਕਿਉਂ ਸਾਡੇ ਬੰਦੇ ਨਲਾਇਕ ਨਹੀਂ। ਸਾਡਾ ਇੱਕ ਡਰਮ ਤਾਂ ਟਰੈਕਟਰ ਉਹਨਾਂ ਲਿਆਂਦਾ ਪਿੰਡੋਂ, ਉਹ ਗਾਂਹ ਡਾਕਟਰ ਆਂਦੇ ਡਰਮ ਹੋਰ ਭਰਾ ਲਓ ਉਹਦੇ ਵਾਸਤੇ। ਤੇ ਤੁਸੀਂ ਹਿਸਾਬ ਲਾ ਲਓ ਅਸੀਂ ਉਹਨਾਂ ਵੀਰਾਂ ਦਾ ਕਿਵੇਂ ਦੇਣ ਦੇ ਜਾਵਾਂਗੇ ਯਾਰ, ਦੱਸੋ ਪਹਿਲਾਂ ਜਿਨ੍ਹਾਂ ਦਾ।
ਇੱਕ ਵਾਰੀ ਫਿਰ ਦੱਸੋ ਫੈਡਰੇਸ਼ਨ ਦਾ ਨਾਂ।
ਇਹ ਕੀ ਜੀ, ਆ- ਆਰੀਆ ਆਲੀਆ ਫਾਊਂਡੇਸ਼ਨ ਲੁਧਿਆਣਾ ਤੋਂ, ਤੇ ਨਾਲ N N R I ਵੀਰ ਸੀ ਨਾਲ, ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਲੈ ਕੇ ਆਏ ਸਾਰਾ ਜੀ।
ਆਲੀਆ ਲੁਧਿਆਣਾ foundation. ਕਹਿਣ ਦਾ ਭਾਵ ਹੈ ਵੀ
ਫਿਰ ਵੀ ਸਾਨੂੰ ਕਹਿ ਕੇ ਗਏ ਨਾਲ ਵੀ ਜਦੋਂ ਤੁਹਾਨੂੰ ਫਿਰ ਤੇਲ ਦੀ ਲੋੜ ਆਊਗੀ, ਇਹੋ ਟੈਂਕ ਇੱਕ ਪੰਪ ਫਿਰ ਘੱਲਾਂਗੇ ਤੁਹਾਡੇ ਕੋਲ।
ਕਹਿਣ ਦਾ ਭਾਵ ਹੈ ਵੀ ਆਪਣੀਆਂ ਬਾਹਾਂ ਫੜਨ ਵਾਲੇ ਅਜੇ ਵੀ ਬਾਹਾਂ ਫੜਨ ਉਵੇਂ ਹੀ ਫੜਨਗੇ।
ਮੈਂ ਨਾ ਜੀ, ਸਾਨੂੰ ਤਾਂ ਇਧਰ ਬਾਂਹ ਭੱਜ ਕੇ ਕੱਢ ਲਿਆ ਉਹਨਾਂ ਤਾਂ, ਨਹੀਂ ਤਾਂ ਇਹਨੇ ਮਰ ਗਏ ਸੀ ਥਾਂ ਤੇ ਜੀ, ਅਸੀਂ ਤਾਂ ਮਰ
ਪੂਰੀਆਂ ਜੀ ਪੂਰੀਆਂ।
ਕੱਲ ਨੂੰ ਇੱਥੇ ਜਦੋਂ ਕੰਮ ਸ਼ੁਰੂ ਹੋਵੇਗਾ, ਐਵੇਂ ਹੀ ਲੋਕ ਆਉਣਗੇ, ਮਾਲਕ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਰੇ ਕੰਮ ਐਂ ਹੀ ਚੱਲਣਗੇ।
ਗਏ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਦੀ ਹੋਰ ਬਣਾ ਲਈਏ।